ਦੁਆਬੇ ਦੇ ਪ੍ਰਸਿੱਧ ਨਗਰ ਧਨੀ ਪਿੰਡ ਲਖਨਪਾਲ ਦੇ ਗਗਨਦੀਪ ਸਿੰਘ ਸ਼ੇਰਗਿੱਲ ਭਾਰ ਤੋਲਕ ਨੇ ਮੋਦੀ ਨਗਰ ਵਿਖੇ ਰਾਸ਼ਟਰੀ ਵੇਟ ਲਿਫਟਿੰਗ ਚੈਂਪੀਅਨਸ਼ਿਪ 'ਚ +110 ਕਿਲੋ ਭਾਰ ਵਰਗ ਵਿੱਚ ਮਿਨੀ ਸਟੇਟ ਮੁਕਾਬਲਿਆਂ 'ਚ ਚਾਂਦੀ ਦਾ ਮੈਡਲ ਅਤੇ ਸੀਨੀਅਰ ਨੈਸ਼ਨਲ ਚੈਂਪੀਅਨਸ਼ਿਪ 'ਚ ਕਾਂਸੇ ਦਾ ਮੈਡਲ ਜਿੱਤ ਕੇ ਪੰਜਾਬ ਦਾ ਨਾਂ, ਮਾਤਾ-ਪਿਤਾ, ਇਹਨਾਂ ਨੂੰ ਕੋਚਿੰਗ ਦੇਣ ਵਾਲੇ ਕੋਚਜ ਸਾਹਿਬਾਨ ਦਾ ਨਾਂ ਰੌਸ਼ਨ ਕੀਤਾ। ਇਸ ਮੌਕੇ ਤੇ ਮੁੱਢਲੇ ਵੇਟ ਲਿਫਟਿੰਗ ਕੋਚਿੰਗ ਸੈਂਟਰ ਸਮਰਾਏ ਜੰਡਿਆਲਾ ਵੱਲੋਂ ਗਗਨਦੀਪ ਸ਼ੇਰਗਿੱਲ ਨੂੰ ਸ਼ਾਲ ਅਤੇ ਹਾਰ ਪਾ ਕੇ ਨਿੱਘਾ ਸਵਾਗਤ ਕੀਤਾ ਗਿਆ। ਇਸ ਸਾਦੇ ਤੇ ਪ੍ਰਭਾਵਸ਼ਾਲੀ ਸਮਾਗਮ ਦੀ ਅਗਵਾਈ ਅੰਤਰਰਾਸ਼ਟਰੀ ਕੋਚ ਹਰਮੇਸ਼ ਲਾਲ, ਸਟੇਟ ਅਵਾਰਡੀ, ਅਤੇ ਡਾਕਟਰ ਜਸਪਾਲ ਸਿੰਘ, ਲੈਕਚਰਾਰ ਸਰੀਰਕ ਸਿੱਖਿਆ ਵੱਲੋਂ ਕੀਤੀ ਗਈ। ਇਸ ਮੌਕੇ ਅੰਤਰਰਾਸ਼ਟਰੀ ਖਿਡਾਰੀ ਸਾਗਰ, ਰਾਜੇਸ਼ ਕੁਮਾਰ ਝਾਅ, ਮਨਵਿੰਦਰ ਯਾਦਵ, ਚਰਨਜੀਤ ਸਿੰਘ ਧਾਲੀਵਾਲ, ਪ੍ਰਿੰਸ, ਸਿਮਰਨ ਸਮਰਾ ਤੋਂ ਇਲਾਵਾ ਕਬੱਡੀ, ਕੁਸ਼ਤੀ ਖੇਡਾਂ ਦੇ ਖਿਡਾਰੀ ਰਵੀ ਮੁਹੰਮਦ, ਸਿਮਰਨ, ਬਬਲੂ ਹਾਜ਼ਰ ਸਨ। ਸਮਾਗਮ ਦੌਰਾਨ ਗਗਨਦੀਪ ਸ਼ੇਰਗਿੱਲ ਨੂੰ ਟ੍ਰੇਨਿੰਗ ਦੇਣ ਵਾਲੇ ਟ੍ਰੇਨਰ ਹਰਮੇਸ਼ ਲਾਲ, ਸਟੇਟ ਅਵਾਰਡੀ, ਗੁਰਨਾਮ ਸਿੰਘ ਪੰਜਾਬ police, Harjeet Singh rail coach factory, inspector Meena Pawar ਵਿਸ਼ੇਸ਼ ਪ੍ਰਸ਼ੰਸਾ ਤੇ ਵਧਾਈ ਦਿੱਤੀ ਗਈ। ਪੰਜਾਬ ਵੇਟ ਲਿਫਟਿੰਗ ਦੇ ਪ੍ਰਧਾਨ ਤਾਰਾ ਸਿੰਘ, ਅਰਜਨ awardee, Asian games record holder ਵੱਲੋਂ ਅਤੇ ਕਾਮਨਵੈਲਥ ਗੇਮਸ ਹੋਲਡਰ ਪ੍ਰਦੀਪ ਜੋਹਲ ਨੇ ਵੀ ਵਿਸ਼ੇਸ਼ ਵਧਾਈ ਦਿੱਤੀ ਗਈ। ਧਨੀ ਪਿੰਡ ਲਖਣਪਾਲ ਤੋਂ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਹਾਂਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਆਪਣਾ ਤੁਹਾਡਾ ਗਗਨਦੀਪ ਸ਼ੇਰਗਿੱਲ ਤੇ ਮੈਂ ਆਪਣੇ ਸੀਨੀਅਰ ਨੈਸ਼ਨਲ ਖੇਡ ਕੇ ਆਇਆ ਜੀ ਮੋਦੀ ਨਗਰ, ਜੋ ਕਿ ਆਪਣੇ ਓਵਰਆਲ ਬ੍ਰੌਂਜ਼ ਮੈਡਲ ਆਇਆ ਜੀ, ਇੰਟਰ ਸਟੇਟ ਸਿਲਵਰ ਮੈਡਲ ਆਇਆ ਤੇ ਮੈਂ ਉੱਥੇ ਜੀ 155 ਦੀ ਸਨੈਚ, 201 ਦੀ ਜਰਕ ਲਾਈ ਆ। ਤੇ ਬਾਕੀ ਮੈਂ ਆਪਣੇ ਗੁਰਨਾਮ ਕੋਚ ਸਾਹਿਬ ਦਾ ਧੰਨਵਾਦ ਕਰਦਾ ਤੇ ਬਾਕੀ ਮੈਂ ਆਪਣੇ ਸੈਂਟਰ ਆਇਆ ਜੀ, ਇਹਨਾਂ ਦਾ ਸਾਰਿਆਂ ਦਾ, ਕੋਚ ਸਾਹਿਬ ਦਾ ਤੇ ਸਾਰੇ ਪਲੇਅਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰਾ ਇੰਨਾ ਮਾਣ ਕੀਤਾ ਜੀ। Thank you.
ਤੁਹਾਡਾ ਫਿਊਚਰ ਪਲਾਨ ਕੀ ਹੈ ਜੀ?
ਫਿਊਚਰ ਪਲਾਨ ਇਹੀ ਹੈ ਜੀ, ਆਪਣੇ ਹੁਣ ਮਤਲਬ ਹੁਣ ਇੰਡੀਆ ਕੈਂਪ ਜਾਵਾਂਗੇ ਜੀ, ਉੱਥੇ ਜਾ ਕੇ ਪਤਾ ਲੱਗੂਗਾ ਜੀ ਆਪਣਾ ਟੂਰ ਕਿੱਥੇ ਦਾ ਹੈਗਾ, ਕਿੱਥੇ ਦਾ ਨਹੀਂ ਜੀ। ਹਾਂਜੀ।
ਜਿਹੜੇ ਕੋਚ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕੋਚ ਸਾਹਿਬ ਇਹੀ ਹੈ ਜੀ, ਮਤਲਬ ਆਸ਼ੀਰਵਾਦ ਰਵੇ ਕੋਚ ਸਾਹਿਬ ਦਾ ਜੀ, ਹੋਰ ਵਧੀਆ ਟ੍ਰੇਨਿੰਗ ਕਰਾਉਣ ਜੀ, ਹੋਰ ਵਧੀਆ ਕਰੀਏ। ਹਾਂਜੀ, ਇਹੀ ਹੈ ਜੀ।
Thank you ਜੀ।
ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਮਰਾਏ ਜੰਡਿਆਲਾ ਦੇ ਵੇਟ ਲਿਫਟਿੰਗ ਸੈਂਟਰ ਦੇ ਵਿੱਚ ਅੱਜ ਬਹੁਤ ਵਧੀਆ ਖੁਸ਼ੀਆਂ ਭਰਿਆ ਸਮਾਂ, ਜਿਸ ਦੇ ਵਿੱਚ ਸਾਡੇ ਹੀ ਸੈਂਟਰ ਦਾ ਬੱਚਾ ਗਗਨਦੀਪ ਸਿੰਘ ਸ਼ੇਰਗਿੱਲ, ਜੋ ਕਿ ਪਿਛਲੇ ਦਿਨੀਂ 3 ਫਰਵਰੀ ਤੋਂ ਲੈ ਕੇ 14 ਫਰਵਰੀ ਤੱਕ ਹੋਈਆਂ ਸੀਨੀਅਰ ਨੈਸ਼ਨਲ ਗੇਮ ਜਿਹੜੀ ਮੋਦੀ ਨਗਰ ਵਿਖੇ ਹੋਈਆਂ ਹਨ, ਉਸ ਦੇ ਵਿੱਚ ਇਸ ਬੱਚੇ ਨੇ ਸਾਡੇ ਨੇ ਪਾਰਟੀਸਪੇਟ ਕੀਤਾ ਤੇ ਉੱਥੇ ਪੂਰੇ ਭਾਰਤ ਵਿੱਚ ਦੂਜਾ ਸਥਾਨ ਹਾਸਲ ਕੀਤਾ। ਇਸ ਪ੍ਰਾਪਤੀ ਦੇ ਉੱਤੇ ਸਾਡੇ ਸੈਂਟਰ ਦੇ ਸਾਰੇ ਖਿਡਾਰੀਆਂ ਵੱਲੋਂ ਤੇ ਸਾਡੇ ਕੋਚ ਸਾਹਿਬ ਹਰਮੇਸ਼ ਲਾਲ ਜੀ ਵੱਲੋਂ ਜਿਹੜਾ ਹੈਗਾ ਇਸ ਬੱਚੇ ਨੂੰ ਬਹੁਤ ਬਹੁਤ ਵਧਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਮਾਣ ਵਾਲੀ, ਬੜੇ ਫਖਰ ਵਾਲੀ ਗੱਲ ਹੈ ਕਿ ਸਾਡਾ ਗਗਨਦੀਪ ਸਿੰਘ ਸ਼ੇਰਗਿੱਲ, ਜਿਹੜਾ ਕਿ ਪਿਛਲੇ ਦਿਨੀਂ ਇੰਟਰ ਸਟੇਟ ਹੋਈ ਸੀ, ਜਿਹਦੇ ਵਿੱਚੋਂ ਉਹਨੇ ਜਿਹੜਾ ਸਿਲਵਰ ਮੈਡਲ ਜਿੱਤਿਆ ਅਤੇ ਫਿਰ ਉਹ ਨੈਸ਼ਨਲ ਗਿਆ, ਉਹਦੇ ਵਿੱਚ ਉਹਨੇ ਜਿਹੜਾ ਬ੍ਰੌਂਜ਼ ਮੈਡਲ ਜਿੱਤਿਆ। ਸੋ ਬੜੇ ਮਾਣ ਵਾਲੀ ਗੱਲ ਇਸ ਇਲਾਕੇ ਲਈ, ਸਮਰਾਏ ਜੰਡਿਆਲਾ ਵੇਟ ਲਿਫਟਿੰਗ ਸੈਂਟਰ ਦਾ ਉਹ ਜਿਹੜਾ ਲੜਕਾ ਇਹ ਮੈਡਲ ਜਿੱਤ ਕੇ ਆਇਆ। ਸੋ ਖੁਸ਼ੀ ਹੁੰਦੀ ਹੈ ਜਦੋਂ ਬੱਚੇ ਕੁਛ ਕਰਦੇ ਆ। ਸੋ ਮੈਂ ਇੱਕ ਅਪੀਲ ਕਰਨੀ ਚਾਹੁੰਦਾ, ਆਪਣੇ ਬੱਚਿਆਂ ਨੂੰ ਹੋਰ ਹੱਲਾਸ਼ੇਰੀ ਦਿਓ, ਹੋਰ ਉਹਨਾਂ ਦੇ ਵਿੱਚ ਹੌਸਲਾ, ਹਿੰਮਤ ਭਰੋ, ਤਾਂ ਕਿ ਉਹ ਹਰ ਇੱਕ ਬੱਚਾ ਖੇਡਾਂ ਵੱਲ ਜਾ ਸਕੇ, ਕਿਉਂਕਿ ਨਸ਼ਾ ਗੱਲੀਂ ਬਾਤੀਂ ਨਹੀਂ ਬੰਦ ਹੋ ਸਕਦਾ। ਉਦੋਂ ਬੰਦ ਹੋ ਸਕਦਾ ਜਦੋਂ ਆਪਾਂ ਬੱਚਿਆਂ ਨੂੰ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਅੱਜ ਬਹੁਤ ਮਾਣ ਹੈ ਕਿ ਸਾਡੇ ਨਗਰ ਧਨੀ ਪਿੰਡ ਅਤੇ ਲਖਨਪਾਲ ਦਾ ਬਹੁਤ ਮਹਾਨ ਖਿਡਾਰੀ ਗਗਨਦੀਪ ਸ਼ੇਰਗਿੱਲ ਨੇ ਸੀਨੀਅਰ ਸਟੇਟ ਵੇਟ ਲਿਫਟਿੰਗ ਤੇ ਸੀਨੀਅਰ ਵੇਟ ਲਿਫਟਿੰਗ ਚੈਂਪੀਅਨਸ਼ਿਪ ਜਿਹੜੀ ਮੋਦੀ ਨਗਰ ਵਿਖੇ ਹੋਈ ਸੀ, ਉਹਦੇ +110 ਵੇਟ ਕੈਟਾਗਰੀ ਵਿੱਚ ਭਾਗ ਲਿਆ ਤੇ ਸਟੇਟ ਚੈਂਪੀਅਨਸ਼ਿਪ ਵਿੱਚ ਉਹਨਾਂ ਨੇ ਚਾਂਦੀ ਦਾ ਮੈਡਲ ਜਿੱਤਿਆ ਤੇ ਸੀਨੀਅਰ ਨੈਸ਼ਨਲ ਚੈਂਪੀਅਨਸ਼ਿਪ ਵਿੱਚ ਕਾਂਸੀ ਦਾ ਮੈਡਲ ਜਿੱਤ ਕੇ ਜਿੱਥੇ ਪੰਜਾਬ ਦਾ ਨਾਂ ਰੋਸ਼ਨ ਕੀਤਾ, ਸਾਡੇ ਪਿੰਡ ਧਨੀ ਪਿੰਡ ਤੇ ਲਖਨਪਾਲ ਦਾ ਵੀ ਹੋਇਆ। ਅੱਜ ਅਸੀਂ ਇਸ ਦਾ ਭਰਵਾਂ ਸਵਾਗਤ ਜਿਹੜਾ ਹੈ ਵੇਟ ਲਿਫਟਿੰਗ ਕੋਚਿੰਗ ਸੈਂਟਰ ਸਮਰਾਏ ਜੰਡਿਆਲਾ ਵਿਖੇ ਖਿਡਾਰੀਆਂ ਨੇ ਬਹੁਤ ਚਾਅ ਨਾਲ ਇਹਦਾ ਭਰਪੂਰ ਸਵਾਗਤ ਕੀਤਾ। ਤਾਂ ਆਉਣ ਵਾਲੇ ਸਮੇਂ ਵਿੱਚ ਜਿਨ੍ਹਾਂ ਖਿਡਾਰੀਆਂ ਨੇ ਇਸ ਨੂੰ ਖੇਡਦਿਆਂ ਦੇਖਿਆ, ਟ੍ਰੇਨਿੰਗ ਕਰਦਿਆਂ ਦੇਖਿਆ, ਇਸ ਤੋਂ ਪ੍ਰੇਰਨਾ ਲੈ ਕੇ ਹੋਰ ਵਧੀਆ ਖਿਡਾਰੀ ਪੈਦਾ ਹੋਣਗੇ। ਤਾਂ ਮੈਂ ਇਹਨਾਂ ਦੇ ਮਾਤਾ ਪਿਤਾ ਨੂੰ, ਇਲਾਕੇ ਦੇ ਸਾਰੇ ਖਿਡਾਰੀਆਂ ਨੂੰ ਵਧਾਈ ਦਿੰਦਾ ਕਿ ਸਾਡੇ ਇਸ ਗਗਨਦੀਪ ਸ਼ੇਰਗਿੱਲ ਵਾਂਗ ਵਧੀਆ ਹੋਰ ਬੁਲੰਦੀਆਂ ਨੂੰ ਛੂਹਣ। ਇਸ ਨੂੰ ਟ੍ਰੇਨਿੰਗ ਦੇਣ ਵਾਲੇ ਕੋਚ ਸਾਹਿਬਾਨ ਨੂੰ ਬਹੁਤ ਬਹੁਤ ਵਧਾਈ ਹੈ, ਜਿਨ੍ਹਾਂ ਵਿੱਚ ਵਿਸ਼ੇਸ਼ ਤੌਰ ਤੇ ਸਰਦਾਰ ਗੁਰਨਾਮ ਸਿੰਘ ਜੀ, ਰਿਟਾਇਰਡ ਇੰਸਪੈਕਟਰ ਪੰਜਾਬ ਪੁਲਿਸ, ਸਰਦਾਰ ਹਰਜੀਤ ਸਿੰਘ ਜੀ, railway factory weight lifting coach, ਔਰ ਮੀਨਾ ਪੁਵਾਰ, ਇੰਸਪੈਕਟਰ ਪੰਜਾਬ ਪੁਲਿਸ ਤੋਂ ਇਲਾਵਾ ਜਿੱਥੋਂ ਜਿੱਥੋਂ ਵੀ ਇਹਨਾਂ ਨੇ ਵਧੀਆ ਟ੍ਰੇਨਿੰਗ ਲਈ ਹੈ, ਉਹਨਾਂ ਨੂੰ ਬਹੁਤ ਬਹੁਤ ਮੇਰੇ ਵੱਲੋਂ ਵਧਾਈ ਹੈ। ਤੇ ਜਿਹੜੇ ਸਾਡੇ ਕੋਚਿੰਗ ਸੈਂਟਰ ਵਿੱਚ ਵੀ ਬੱਚੇ ਟ੍ਰੇਨਿੰਗ ਕਰਦੇ ਆ, ਉਹਨਾਂ ਨੂੰ ਵੀ ਪ੍ਰੇਰਨਾ ਆ ਵੀ ਉਹ ਅੱਗੇ ਅੱਗੇ ਤੋਂ ਵੱਧ ਚੜ੍ਹ ਕੇ ਜਿਹੜਾ ਉਹ ਵੇਟ ਲਿਫਟਿੰਗ ਖੇਡ ਨਾਲ ਜੁੜੇ ਰਹਿਣ। ਤਾਂ ਉਸ ਤੋਂ ਵੀ ਬਹੁਤ ਵੱਡੀ ਖੁਸ਼ੀ ਹੈ ਕਿ ਸਾਡੇ ਪੰਜਾਬ ਵੇਟ ਲਿਫਟਿੰਗ ਐਸੋਸੀਏਸ਼ਨ ਦੇ ਪ੍ਰਧਾਨ ਸਰਦਾਰ ਤਾਰਾ ਸਿੰਘ ਜੀ, ਅੰਤਰਰਾਸ਼ਟਰੀ weight lifter, Asian Games record holder ਤੇ ਅਰਜੁਨਾ ਅਵਾਰਡੀ, ਉਹਨਾਂ ਨੇ ਵੀ ਸਾਨੂੰ ਤੇ ਬੱਚਿਆਂ ਨੂੰ ਸਾਰਿਆਂ ਨੂੰ ਵਧਾਈ ਭੇਜੀ ਹੈ, ਉਹਨਾਂ ਦਾ ਵੀ ਵਿਸ਼ੇਸ਼ ਧੰਨਵਾਦ ਹੈ।
Senior national weightlifting championship ਵਿੱਚ ਪੰਜਾਬ ਦੇ ਗਗਨਦੀਪ ਸ਼ੇਰਗਿੱਲ ਨੇ ਬ੍ਰਾਊਨਜ਼ ਅਤੇ ਸਿਲਵਰ ਮੈਡਲ ਲੈ ਕੇ ਧਨੀ ਪਿੰਡ ਲਖਨਪਾਲ ਦਾ ਨਾਮ ਰੋਸ਼ਨ ਕੀਤਾ। ਸੋ ਗਗਨਦੀਪ ਸ਼ੇਰਗਿੱਲ ਦੇ ਇਸ ਮੈਡਲ ਤੇ ਉਸਦੇ ਕੋਚ ਨੂੰ ਅਤੇ ਉਸਦੇ ਪਰਿਵਾਰ ਨੂੰ ਬਹੁਤ ਸਾਰੀਆਂ ਮੁਬਾਰਕਾਂ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।